ਜਾੜਾਂ ਦੀ ਵੀ ਦਰਦ ਦਾ ਆਪਣੇ ਕੋਲ ਦਵਾਈ ਹੁੰਦੀ ਆ। ਅੱਛਾ, ਜਿਹੜੀ ਬਵਾਸੀਰ ਆ ਉਹਦੀ ਵੀ ਦਵਾਈ ਆ ਆਪਣੇ ਕੋਲ, ਸ਼ਰਤੀ ਆ ਉਹਦੀ, ਹਰਨੀਆਂ ਦੀ ਵੀ ਆ, ਜਿਹੜਾ ਡਿਕਸ ਦਾ ਇਲਾਜ ਆ ਉਹ ਵੀ ਆਪਣੇ ਕੋਲ ਪੱਕਾ।
ਜਾੜਾਂ ਦਾ ਦਰਦ ਕਹਿ ਰਹੇ ਹੋ ਵੀ ਮਤਲਬ ਇਹਦੇ ਲਈ ਕਿਹੜੀ ਦਵਾਈ ਹੁੰਦੀ ਆ?
ਦਵਾਈ ਇਹਦੇ ਕੁਰਲੀ ਕਰਨੀ ਪੈਂਦੀ ਆ ਭਾਈ।
ਕੁਰਲੀ ਕਹਿ ਰਹੇ ਹੋ ਦਵਾਈ ਕਰਨ ਦੀ, ਵੀ ਕੋਈ ਉਹਦਾ ਨੁਕਸਾਨ ਤਾਂ ਨਹੀਂ ਜੇ ਅੰਦਰ ਚਲੀ ਜਾਵੇ?
ਨਾ, ਨੁਕਸਾਨ ਅੰਦਰ ਹੀ ਜਾਣਾ, ਉਹ ਅੰਦਰ ਹੀ ਜਾਂਦੀ ਹੈਗੀ, ਬਾਹਰ ਹੀ ਰਹਿੰਦੀ ਆ ਉਹ। ਬਸ ਦੰਦਾਂ ਦੰਦਾਂ ਨੂੰ ਕਰਨਾ ਨੇ, ਅੰਦਰ ਤਾਂ ਲੋੜ ਨਹੀਂ, ਬਸ ਕੁਰਲੀ ਕਰ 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 ਦੇਣੀ ਆ ਬਸ। ਜਿੰਨਾ ਰੇਸ਼ਾ ਰੂਸ਼ਾ ਸਾਰਾ ਸਾਫ਼ ਕਰਦੇ ਆ। ਮੇਰੇ ਤੋਂ ਜਾਂਦੇ ਰਹਿੰਦੇ ਦਵਾਈ ਆਲੇ ਦੁਆਲੇ, ਜਿਹੜੇ ਬੰਦੇ ਬਾਪ ਦੱਸਦੇ ਨੇ ਵੀ ਸਹੀ ਆ।
ਠੀਕ ਹੈ। ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਕੋਈ ਨਸ਼ਾ ਹੋ ਜਾਂਦਾ।
ਜੇ ਆਪਾਂ ਨਸ਼ਾ ਵਰਤਾਂਗੇ ਕੋਈ, ਹੁਣ ਤਾਂ ਹਰੇਕ ਬੰਦਾ ਜਾਣਕਾਰ ਆ, ਉਹ ਤਾਂ ਕੱਲ੍ਹ ਨੂੰ ਛਾਪਾ ਮਾਰਨਗੇ ਵੀ ਆ ਤਾਂ 2 ਨੰਬਰ ਦਾ ਕੰਮ ਕਰ ਰਿਹਾ।
ਵੀ ਡਿਸਕ ਨੂੰ ਦਾਬਦੇ ਦਾਬਦੇ ਕਈ ਵਾਰ ਮਰੀਜ਼ਾਂ ਦੀ ਸ਼ਿਕਾਇਤ ਆ ਜਾਂਦੀ ਵੀ ਤੁਸੀਂ ਤਾਂ ਸਾਡਾ ਕੋਈ ਹੋਰ ਹੀ ਹੱਡ ਹਿਲਾਤਾ।
ਨਹੀਂ, ਉੱਥੇ ਤੱਕ ਆਪਾਂ ਜੋਬ ਨਹੀਂ ਬਚਾਉਂਦੇ ਹੈਗੇ। ਹਾਂ, ਉੱਥੇ ਕਿਸੇ ਮਰੀਜ਼ ਨੇ, ਬਹੁਤ ਮਰੀਜ਼ ਆ ਲਏ ਆਪਣੇ ਕੋਲ, ਕਿਸੇ ਨੇ ਐ ਨਹੀਂ ਕਿਹਾ ਵੀ ਹੋਰ ਪਾਸੇ ਨੁਕਸਾਨ ਕਰਦਾ ਮੇਰਾ।
ਹਰਨੀਆਂ ਦਾ ਕਿਵੇਂ ਇਲਾਜ ਕਰਦੇ ਹੋ ਤੁਸੀਂ?
ਹਰ ਦਵਾਈ ਆ ਆਪਣੇ ਕੋਲ, ਉਹ ਦਵਾਈ ਖਾ ਲਈ ਉਹਨੇ ਮਹੀਨਾ ਫਾਹ ਵੜ ਜਾਂਦਾ, ਉਹ ਦੁਬਾਰੇ ਹੁੰਦੀਆਂ ਨਹੀਂ ਛੇਤੀ ਹੈਗੀਆਂ।
ਬਵਾਸੀਰ ਦਾ ਫਿਰ ਕਿਵੇਂ ਇਲਾਜ ਕਰਦੇ ਹੋ, ਉਹਦੇ ਲਈ ਕਿਹੜੀ ਦਵਾਈ ਵਰਤਦੇ ਹੋ?
ਉਹ ਆਪਣੇ ਕੋਲ ਉਹੀ ਤਾਂ ਇੱਕ ਦਵਾਈ ਹੈਗੀ ਆ, ਉਹਦੇ ਵਾਂਗੂ ਹੀ, ਹਰਨੀ ਵਾਂਗੂ ਹੀ ਦਵਾਈ ਹੈਗੀ ਆ ਰੱਖੀ ਵੀ, ਉਹ ਵੀ ਇੱਕ ਨੇ ਇੱਕ ਮਹੀਨਾ ਖਾਣੀ ਪੈਂਦੀ ਆ।
ਤੁਸੀਂ ਦਵਾਈਆਂ ਦੱਸੀਆਂ ਨੇ, ਬਾਹਰੋਂ ਲੈ ਕੇ ਬਣੀਆਂ ਬਣਾਈਆਂ ਆਉਣੇ ਹੋ ਕਿ ਖੁਦ ਆਪ ਤਿਆਰ ਕਰਦੇ?
ਬਣਾਉਣਾ ਮੈਂ ਜੜੀਆਂ ਬੂਟੀਆਂ ਲਿਆ ਕੇ ਮੈਂ ਆਪ ਬਣਾਉਣਾ, ਬਾਹਰ ਤੇ ਮੈਂ ਇੱਕ ਕੋਈ ਵੀ ਚੀਜ਼ ਨਹੀਂ ਖਰੀਦਦਾ ਹੈਗਾ। 7-8 ਕਿਲੋ ਪਈ ਆ ਮੇਰੇ ਕੋਲ ਤਿਆਰ ਕਰੀ, ਹੁਣ ਮੈਨੂੰ 15-20 ਦਿਨ ਮਹੀਨਾ ਮੌਜ ਆ। ਨਾ, ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ।
ਠੀਕ ਹੈ।
ਜੜੀਆਂ ਬੂਟੀਆਂ ਆਪਣੇ ਕੋਲ, ਮੈਨੂੰ ਪਤਾ ਹੈ ਨਾ ਜਿਹੜਾ ਤਜਰਬਾ ਹੈਗਾ, ਜੜੀਆਂ ਬੂਟੀਆਂ ਉਹੀ ਕੰਮ ਕਰਦੀਆਂ ਨੇ।
ਹੂੰ ਹੂੰ
ਹੁਣ ਆਲੇ ਲਿਖ ਕੇ ਦੇ ਵੀ ਇਹ ਲੈ ਲੈ ਜਾ ਕੇ ਦੁਕਾਨ ਤੋਂ, ਤੂੰ ਆਪੇ ਲੈ ਲਾ। ਜੇ ਮੈਂ ਲੱਗਦਾ ਮੈਨੂੰ ਕੀ ਬਚਦਾ ਉਹਦੇ।
ਕਈ ਲੋਕ ਜਾੜਾਂ ਵੀ ਕਢਵਾ ਦਿੰਦੇ ਨੇ ਵੀ ਉਹ ਵੀ ਅਸਰ ਕਰੂਗੀ ਉਹ?
ਜਦੋਂ ਕਿ ਨਾ ਆਪਾਂ ਨੇ ਦਵਾਈ ਵਰਤ ਲਈ ਕੋਈ ਬਈ ਜਾੜ ਕਢਾਉਣ ਦਾ ਕੋਈ ਉਹ ਮਕਸਦ ਨਹੀਂ ਉਹਦੀ ਵੀ ਜਾੜ ਕਢਾਉਣੀ ਨਹੀਂ ਪੈਂਦੀ ਹੈਗੀ। ਜਿੱਦੇ ਮੈਂ ਤਿਆਰ ਕਰਦਾ, ਮੈਂ ਆਪ ਪਹਿਲਾਂ ਟੈਸਟ ਕਰਦਾ ਉਹਨੂੰ, ਕੁਰਲੀ ਕਰਦਾ ਉਹਦੀ, ਉਹਦੇ ਬਾਅਦ 5-7 ਦਿਨਾਂ ਬਾਅਦ ਫੇਰ ਮੈਂ ਕੁਰਲੀ ਕਰ ਲੈਂਦਾ। ਤਿੰਨ ਚਾਰ ਬੰਦੇ ਆਏ ਨੇ ਮੇਰੇ ਕੋਲ, ਚੱਕ ਕੇ ਲਿਆਏ ਨੇ ਉਹ, ਬਾ ਫੇਰ ਤੁਰ ਕੇ ਗਿਆ।
ਅੱਛਾ, ਠੀਕ ਹੈ। ਅੱਛਾ।
ਉਹ ਜਿਹੜਾ ਸਮਰਾਲੇ ਵਾਲਾ ਬੰਦਾ ਖੁੰਡੀ ਗੱਲ ਆ ਰਿਹਾ ਤਾਂ ਜਿਹੜੇ ਛੱਡਤੀ ਉਹਨੇ ਸੁੱਟੀ ਖੁੰਡੀ।
ਹੂੰ ਹੂੰ।
ਬਸ ਇੱਕ ਚੁਟਕੀ ਦੇਣੀ ਆ, ਸਬਜ਼ੀ ਪਾਉਣੀ ਆ ਬਸ ਇੱਕ ਚੁਟਕੀ,
ਜੀ।
ਬਸ 5-7 10 ਦਿਨ ਪਾ ਦੋ। ਉਹਦਾ ਨਾ ਲਿਵਰ ਜਿਹੜਾ ਕਮਜ਼ੋਰ ਹੋਇਆ ਹੁੰਦਾ ਉਹ ਸਖਤ ਕਰ ਦਿੰਦੇ ਲਿਵਰ ਨੂੰ, ਬਾਥਰੂਮ ਨਹੀਂ ਕਰਦਾ ਫਿਰ।
ਹਥੌੜਿਆਂ ਨਾਲ ਢੂਹੀ ਤੇ ਸੈੱਟ ਕਰਦੇ ਨੇ, ਉਹ ਕੀ ਆ ਚੀਜ਼, ਉਹ ਦੱਸੋ।
ਇਹਦਾ ਪੈਸੇ ਬਟੋਰਨ ਵਾਲਾ ਕੰਮ ਆ, ਉਹ ਥੋੜ੍ਹਾ ਹੁੰਦਾ ਇੱਕਣ।
ਅੱਛਾ ਜੀ।
ਬੇਸ਼ੱਕ ਕਰੀ ਹੱਥ ਵਾਲੇ ਗੱਲ ਥੋੜ੍ਹਾ ਹੁੰਦਾ, ਫਸੀ ਵੀ ਤਾਂ ਉਹ ਮਾਸ ਦੇ ਵਿੱਚ ਆ ਡਿਸਕ ਐ, ਉਹ ਕਿੱਥੇ ਹੱਥ ਵਾਲਾ ਉਹਨੂੰ ਕਿੱਥੇ ਪੱਟ ਲੂਗਾ।
ਪੱਕਾ ਐਡਰੈਸ ਦੱਸ ਦਿਓ।
ਜ਼ਿਲ੍ਹਾ ਪਟਿਆਲਾ, ਪਿੰਡ ਜੱਸੋ ਵਾਲਾ, ਗੁਰਦੁਆਰਾ ਵਾਲੀ ਸਾਈਡ ਨਹਿਰ ਦੇ ਨਾਲ ਭਾਦਸੋਂ ਰੋਡ, 24 ਘੰਟੇ ਮੈਂ ਉਰੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera TV, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅੱਜ ਕੱਲ੍ਹ ਲੋਕਾਂ ਨੂੰ ਬਹੁਤ ਜ਼ਿਆਦਾ ਜਿਹੜੀ ਸਮੱਸਿਆ ਆ ਰਹੀ ਆ, ਉਹ ਹੈਗੀ ਆ ਜੋੜਾਂ ਦਾ ਦਰਦ, ਜਾੜਾਂ ਦਾ ਦਰਦ, ਡਿਸਕ ਦਾ ਤੇ ਬਵਾਸੀਰ ਤੇ ਹਰਨੀਆਂ ਹੋ ਗਈਆਂ। ਤਾਂ ਬਾਬਾ ਜੀ ਦਾਅਵਾ ਕਰਦੇ ਨੇ ਕਿ ਇਹਨਾਂ ਸਾਰੇ ਰੋਗਾਂ ਦਾ ਅਸੀਂ ਪੱਕਾ ਹੱਲ ਕੱਢਦੇ ਹਾਂ। ਤਾਂ ਬਾਬਾ ਜੀ ਨਾਲ ਤੁਹਾਡੀ ਵੀ ਮੁਲਾਕਾਤ ਕਰਾਉਣੇ ਆ ਤੇ ਇਹਨਾਂ ਤੋਂ ਵੀ ਹੋਰ ਕਿਹੜੇ-ਕਿਹੜੇ ਦਰਦਾਂ ਦਾ ਜਿਹੜਾ ਇਹ ਸਮੱਸਿਆ ਹੱਲ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਜੀ ਨਮਸਕਾਰ ਜੀ।
ਹਾਂਜੀ ਬਾਬਾ ਜੀ, ਜਿਵੇਂ ਹੁਣ ਮੈਂ ਕਹਿ ਕੇ ਹੀ ਹਟੀ ਹਾਂ ਵੀ ਜਾੜਾਂ ਦਾ ਦਰਦ ਹੋ ਗਿਆ ਜਾਂ ਹਰਨੀਆਂ ਹੋ ਗਈਆਂ, ਮਤਲਬ ਕਿਹੜੇ-ਕਿਹੜੇ ਤੁਸੀਂ ਦਰਦਾਂ ਦਾ ਪੱਕਾ ਹੱਲ ਕਰਦੇ ਹੋ?
ਹਾਂਜੀ ਹਾਂਜੀ। ਜਾੜਾਂ ਦੇ ਵੀ ਦਰਦ ਦਾ ਆਪਣੇ ਕੋਲ ਦਵਾਈ ਹੁੰਦੀ ਆ। ਅੱਛਾ, ਜਿਹੜੀ ਬਾਬਾ ਸੀਰਾ ਉਹਦੀ ਵੀ ਦਵਾਈ ਆ ਆਪਣੇ ਕੋਲ, ਸ਼ਰਤੀ ਆ ਉਹਦੀ, ਹਰਨਿਆਂ ਦੀ ਵੀ ਆ, ਜਿਹੜਾ ਡਿਕਸ ਦਾ ਇਲਾਜ ਆ ਉਹ ਵੀ ਆਪਣੇ ਕੋਲ ਪੱਕਾ।
ਹੂੰ ਜੀ।
ਜਿੰਨੇ ਜਿੰਨੇ ਮਰੀਜ਼ ਵਾਲੇ ਸਾਰੇ ਮੰਨ ਕੇ ਗਏ ਨੇ ਵੀ ਸਹੀ ਆ ਆਪਣੇ ਕੋਲ। ਹਾਂ,
ਠੀਕ ਹੈ, ਠੀਕ ਹੈ। ਬਾਬਾ ਜੀ, ਜਿਵੇਂ ਤੁਸੀਂ ਜਾੜਾਂ ਦਾ ਦਰਦ ਕਹਿ ਰਹੇ ਹੋ ਵੀ ਮਤਲਬ ਇਹਦੇ ਲਈ ਕਿਹੜੀ ਦਵਾਈ ਹੁੰਦੀ ਆ?
ਉਹ ਦਵਾਈ ਇਹਦੇ ਕੁਰਲੀ ਕਰਨੀ ਪੈਂਦੀ ਆ ਭਾਈ ਉਹਦੇ ਉਸ ਗੱਲ
ਅੱਛਾ, ਕੁਰਲੀ ਕਿਵੇਂ ਕਰਨੀ ਪੈਂਦੀ ਹੈ ਮਤਲਬ?
ਬਸ ਮੂੰਹ 'ਚ ਪਾ ਕੇ ਕਚੋਲ ਕੇ ਕੱਢ ਦੇਣੀ ਆ, ਜਿੰਨਾ ਮਰਜ਼ੀ ਰੇਸ਼ਾ ਖਤਮ ਕਰ ਦਿੰਦੀ ਆ ਰੇਸ਼ੇ ਨੂੰ।
ਠੀਕ ਆ। ਬਾਬਾ ਜੀ, ਜਿਹੜੀ ਤੁਸੀਂ ਕੁਰਲੀ ਕਹਿ ਰਹੇ ਹੋ ਦਵਾਈ ਕਰਨ ਦੀ, ਵੀ ਕੋਈ ਉਹਦਾ ਨੁਕਸਾਨ ਤਾਂ ਨਹੀਂ ਜੇ ਅੰਦਰ ਚਲੀ ਜਾਵੇ?
ਨਾ ਨੁਕਸਾਨ ਅੰਦਰ ਹੀ ਜਾਣਾ, ਉਹ ਅੰਦਰ ਹੀ ਜਾਂਦੀ ਹੈਗੀ, ਬਾਹਰ ਹੀ ਰਹਿੰਦੀ ਆ ਉਹ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ, ਅੰਦਰ ਹੀ ਜਾਂਦੀ ਹੈਗੀ।
ਫਿਰ ਬਾਬਾ ਜੀ, ਉਹ ਅਸਰ ਕਿਵੇਂ ਕਰਦੀ ਹੈ ਜੀ?
ਬਸ ਦੰਦਾਂ ਦੰਦਾਂ ਨੂੰ ਕਰਨਾ ਨੇ, ਅੰਦਰ ਤਾਂ ਲੋੜ ਨਹੀਂ, ਬਸ ਕੁਰਲੀ ਕਰ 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 ਦੇਣੀ ਆ ਬਸ। ਜਿੰਨਾ ਰੇਸ਼ਾ ਰੂਸ਼ਾ ਸਾਰਾ ਸਾਫ਼ ਕਰਦੇ ਆ। ਮੇਰੇ ਤੋਂ ਜਾਂਦੇ ਰਹਿੰਦੇ ਦਵਾਈ ਆਲੇ ਦੁਆਲੇ, ਜਿਹੜੇ ਬੰਦੇ ਬਾਪੇ ਦੱਸਦੇ ਨੇ ਵੀ ਸਹੀ ਆ।
ਠੀਕ ਹੈ, ਠੀਕ ਹੈ।
ਹਾਂ,
ਬਾਬਾ ਜੀ, ਇੱਕ ਕਹਿ ਦਿੰਦੇ ਨੇ ਵੀ ਇਹ ਤਾਂ ਦਵਾਈ ਵਿੱਚ ਕੁਝ ਪਾਉਂਦੇ ਨੇ, ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਕੋਈ ਨਸ਼ਾ ਹੋ ਜਾਂਦਾ।
ਨਾ ਨਾ, ਨਸ਼ਾ ਕੋਈ ਨਹੀਂ ਆਪਣੀ ਦਵਾਈ ਦਾ, ਜਿੱਥੇ ਮਰਜ਼ੀ ਕੋਈ ਚੈੱਕ ਕਰਾ ਲੇ।
ਹੂੰ
ਮੈਨੂੰ ਵੀ ਖਤਰਾ ਹੋਊਗਾ ਜੇ ਮੈਂ ਕੋਈ ਪਾਊਂਗਾ, ਖਬਰਾਂ ਕੋਈ ਫੜ ਲਵੇ ਆ ਕੇ।
ਹੂੰ
ਆਪਣੇ ਹੈ ਨਹੀਂ ਕੋਈ 420 ਇਹਦੇ ਚ, ਆਪਣੀ ਸਹੀ ਦਵਾਈ ਆ। ਐਨੇ ਐਨੇ ਪੜ੍ਹੇ ਲਿਖੇ ਸਮਾਜ ਆ, ਹੁਣ ਉਹ ਤਾਂ ਜਰੇ ਫੜਾ ਦੇਣਗੇ ਆਪਾਂ ਨੂੰ ਜੇ ਆਪਾਂ ਨਸ਼ਾ ਵਰਤਾਂਗੇ ਕੋਈ।
ਹੂੰ ਹੂੰ
ਹੁਣ ਤਾਂ ਹਰੇਕ ਬੰਦਾ ਜਾਣਕਾਰ ਆ, ਉਹ ਤਾਂ ਕੱਲ੍ਹ ਨੂੰ ਛਾਪਾ ਮਾਰਨਗੇ ਵੀ ਆ ਤਾਂ 2 ਨੰਬਰ ਦਾ ਕੰਮ ਕਰ ਰਿਹਾ।
ਹੂੰ ਠੀਕ ਹੈ।
ਆਪਾਂ ਆਹ ਕੰਮ ਨਹੀਂ ਕਰਨਾ, ਆਪਾਂ ਨੇ ਮਰੀਜ਼ਾਂ ਨੂੰ ਠੀਕ ਕਰਨ ਤੱਕ ਧਿਆਨ ਆਪਣਾ। ਕੋਈ ਡਿਸਕ ਵਾਲਾ ਆ ਗਿਆ, ਗੋਡੇ ਮੋਢੇ ਵਾਲਾ ਆ ਗਿਆ, ਸਾਰੇ ਮੈਂ ਉਹਨਾਂ ਨੂੰ ਮੰਨ ਕੇ ਜਾਂਦੇ ਨੇ ਅਗਲੇ ਵੀ ਇਸ ਤਰੀਕੇ ਨਾਲ ਕੋਈ ਬੰਦਾ ਨਹੀਂ ਕਰ ਰਿਹਾ ਜਿਵੇਂ ਤੁਸੀਂ ਕਰ ਰਹੇ ਹੋ।
ਹੂੰ ਬਾਬਾ ਜੀ, ਤੁਸੀਂ ਆਹ ਡਿਸਕ ਦਾ ਕਹਿ ਰਹੇ ਹੋ, ਇਹ ਡਿਸਕ ਦਾ ਹੱਲ ਮਤਲਬ ਕਿਵੇਂ ਕਰਦੇ ਹੋ ਇਲਾਜ?
ਉਹਨੂੰ ਮੈਂ ਚੱਕਦਾ ਗੁੱਠਿਆਂ ਨਾਲ, ਗਲਾਸ ਲਾ ਕੇ ਨਾ ਪਿੱਠ ਤੇ ਗੁੱਠਿਆਂ ਨਾਲ ਚੱਕਦਾ, ਆਪੇ ਕੜਕ ਦੇ ਕੇ ਬੁਰਕ ਚੜ ਜਾਂਦੀ ਆ ਜਦ ਚੱਕਦਾ ਉਹਨੂੰ।
ਅੱਛਾ, ਠੀਕ। ਜੀ ਜੀ।
ਹਾਂ, ਨਹੀਂ ਬਹੁਤ ਬੰਦੇ ਹੈਗੇ ਨੇ ਸਾਡੇ ਕਰਦੇ ਨੇ, ਉਹ ਮਲਦੇ ਮਲਦੇ ਨੇ।
ਹੂੰ ਜੀ
ਮੈਂ ਪਿੱਠ ਨੂੰ ਮਲਦਾ ਨਹੀਂ ਹੈਗਾ, ਕਿਸੇ ਨੂੰ ਨਹੀਂ ਮਲਦਾ ਮੈਂ, ਤੇਲ ਤਾਂ ਲਾਉਣੇ ਨਹੀਂ ਪਿੱਠ ਨੂੰ, ਮੈਂ ਇੱਕਣੇ ਚੜਾ ਦੇਣੀ ਆ ਉਹ।
ਜੀ ਜੀ। ਅੱਛਾ ਜੀ, ਠੀਕ ਹੈ।
ਹਾਂ ਹਾਂ,
ਤੇ ਬਾਬਾ ਜੀ, ਇਹ ਤਾਂ ਨਹੀਂ ਹੈਗਾ ਵੀ ਡਿਸਕ ਨੂੰ ਦੱਬਦੇ ਦੱਬਦੇ ਕਈ ਵਾਰ ਮਰੀਜ਼ਾਂ ਦੀ ਸ਼ਿਕਾਇਤ ਆ ਜਾਂਦੀ ਵੀ ਤੁਸੀਂ ਤਾਂ ਸਾਡਾ ਕੋਈ ਹੋਰ ਹੀ ਹੱਡ ਹਿਲਾਤਾ?
ਉੱਥੇ ਤੱਕ ਆਪਾਂ ਜੋਬ ਨਹੀਂ ਪਹੁੰਚਾਉਂਦੇ ਹੈਗੇ। ਹਾਂ, ਉੱਥੇ ਕਿਸੇ ਮਰੀਜ਼ ਨੇ, ਬਹੁਤ ਮਰੀਜ਼ ਆ ਲਏ ਆਪਣੇ ਕੋਲ, ਕਿਸੇ ਨੇ ਐ ਨਹੀਂ ਕਿਹਾ ਵੀ ਹੋਰ ਪਾਸੇ ਨੁਕਸਾਨ ਕਰਤਾ ਮੇਰਾ। ਆਪਾਂ ਇਸੇ ਤਰੀਕੇ ਨਾਲ ਗਰਮ ਕਰ ਕਰਕੇ ਉਹਨੂੰ ਤਾਂ ਚੱਕਦੇ ਆ।
ਬਾਬਾ ਜੀ, ਇਹ ਤਾਂ ਤੁਸੀਂ ਸਾਡੇ ਜਿਹੜੇ ਮਰੀਜ਼ ਆਉਂਦੇ ਨੇ ਜਾਂ ਆਡੀਅੰਸ ਨੂੰ ਮਤਲਬ ਡਿਸਕ ਦਾ ਹੱਲ ਦੱਸ ਕੇ ਹਟੇ ਹੋ ਵੀ ਕਿਸ ਤਰ੍ਹਾਂ ਇਲਾਜ ਕਰਦੇ ਹੋ, ਹੁਣ ਹਰਨੀਆਂ ਦਾ ਕਿਵੇਂ ਇਲਾਜ ਕਰਦੇ ਹੋ ਤੁਸੀਂ?
ਹਰਨੀਆਂ ਦਵਾਈ ਆ ਆਪਣੇ ਕੋਲ, ਉਹ ਦਵਾਈ ਖਾ ਲਈ ਉਹਨੇ ਮਹੀਨਾ, ਫਾਹਾ ਵੜ ਜਾਂਦਾ, ਉਹ ਦੁਬਾਰੇ ਹੁੰਦੀਆਂ ਨਹੀਂ ਛੇਤੀ ਹੈਗੀਆਂ। ਆਪਣੇ ਕੋਲ ਆ ਪੱਕਾ ਇਲਾਜ ਇਹਦਾ। ਕਿਸੇ ਨੇ ਬਹੁਤ ਬੰਦੇ ਲੈ ਗਏ ਮੇਰੇ ਤੋਂ, ਪਰ ਕਿਸੇ ਨੇ ਮੈਨੂੰ ਉਲਾਂਭਾ ਨਹੀਂ ਦਿੱਤਾ ਵੀ ਨਹੀਂ ਠੀਕ ਕਰਿਆ। ਉਹਦਾ ਦਰਦ ਵੀ ਖਤਮ ਹੁੰਦਾ। ਆਹੀ ਕੰਮ ਬਵਾਸੀਰ ਵਾਲੀ ਦਾ, ਉਹ ਤੀਏ ਚੌਥੇ ਦਿਨ ਮੈਨੂੰ ਦੱਸ ਦਿੰਦੇ ਵੀ ਅਸੀਂ ਸੈੱਟ ਆ। ਇਹ ਦੋ ਚੀਜ਼ਾਂ ਪੱਕੀਆਂ ਨੇ ਮੇਰੇ ਕੋਲ।
ਠੀਕ ਆ। ਬਾਬਾ ਜੀ, ਇੱਕ ਇਹ ਵੀ ਸੁਣਨ ਚ ਆਉਂਦਾ ਜਦੋਂ ਹਰਨੀਆਂ ਬਾਹਲੀਆਂ ਪੱਕ ਜਾਂਦੀਆਂ ਨੇ ਵੀ ਜਾਂ ਫਿਰ ਉਹਨਾਂ ਦਾ ਆਪਰੇਸ਼ਨ ਕਰਵਾਇਆ ਜਾਂਦਾ, ਵੀ ਫਿਰ ਤੁਸੀਂ ਜੇ ਬਾਹਲਾ ਕਿਸੇ ਦਾ ਉਲਝਿਆ ਹੋਇਆ ਕੰਮ ਹੁੰਦਾ ਉਹਨੂੰ ਆਪਰੇਸ਼ਨ ਲਈ ਕਹਿੰਦੇ ਹੋ ਵੀ ਨਹੀਂ, ਇਹ ਹੁਣ ਠੀਕ ਆਉਂਦਾ ਨਹੀਂ?
ਜਦੋਂ ਉਹਦਾ ਜ਼ਿਆਦੇ ਹੋਵੇ, ਪਰ ਮੇਰੇ ਕੋਲ ਆਇਆ ਕੇਸ ਕੋਈ ਆਇਆ ਨਹੀਂ ਹੈਗਾ। ਆਪਾਂ ਪਹਿਲੇ ਉਹਨੂੰ ਸਾਂਭ ਲੈਂਦੇ ਹਾਂ। ਜੇ ਪਹਿਲੇ ਉਹਦਾ ਦੱਬ ਲਾ ਫੇਰ ਉਹ ਵੱਧਦੀਆਂ ਨਹੀਂ ਹੈਗੀਆਂ। ਅਗਰ ਜਦ ਬੰਦਾ ਦਾਰੂ ਪੀਂਦਾ ਹਰਨੀ ਵਾਲਾ, ਫੇਰ ਨਹੀਂ ਉਹ ਦੱਬਦੀ ਹੈਗੀਆਂ, ਜਿੰਨੀ ਮਰਜ਼ੀ ਦਵਾਈ ਖਾਈ ਲਵੇ। ਹਲੇ ਕਹਾ ਵੀ ਦਾਰੂ ਨਾ ਪੀ ਤੂੰ, ਤੇਰਾ ਸੈੱਟ ਹੋ ਜਾਊਗਾ ਕੰਮ।
ਜੀ ਜੀ।
ਹਾਂ ਹਾਂ, ਉਹ ਨਾੜਾਂ ਫੁਲਾਉਂਦੀ ਆ ਦਾਰੂ ਜ਼ਿਆਦੇ, ਉਹ ਠੀਕ ਨਹੀਂ ਆਉਂਦੀ ਹੈਗੀ। ਹਾਂ।
ਠੀਕ ਹੈ, ਠੀਕ ਹੈ।
ਹਾਂ।
ਇੱਕ ਬਾਬਾ ਜੀ, ਬਵਾਸੀਰ ਦਾ ਦੱਸਿਆ ਸੀ ਤੁਸੀਂ, ਬਵਾਸੀਰ ਦਾ ਫਿਰ ਕਿਵੇਂ ਇਲਾਜ ਕਰਦੇ ਹੋ, ਉਹਦੇ ਲਈ ਕਿਹੜੀ ਦਵਾਈ ਵਰਤਦੇ ਹੋ?
ਉਹ ਆਪਣੇ ਕੋਲ ਉਹੀ ਤਾਂ ਇੱਕ ਦਵਾਈ ਹੈਗੀ ਆ, ਉਹਦੇ ਵਾਂਗੂ ਹੀ, ਹਰਨੀ ਵਾਂਗੂ ਹੀ ਦਵਾਈ ਹੈਗੀ ਆ ਰੱਖੀ ਵੀ। ਉਹ ਵੀ ਇੱਕ ਮਹੀਨਾ ਖਾਣੀ ਪੈਂਦੀ ਆ, ਉਹ ਵੀ ਫਾਹਾ ਪੜ ਦਿੰਦੀ ਆ। ਉਹਦਾ ਚੌਥੇ ਪੰਜਵੇਂ ਦਿਨ ਮੈਨੂੰ ਫੋਨ ਆਉਣ ਲੱਗ ਜਾਂਦਾ ਵੀ ਅਸੀਂ ਸੈੱਟ ਆ। ਉਹ ਇਹੋ ਜਿਹੀ ਤਕੜੀ ਦਵਾਈ ਆ, ਉਹਦੇ ਕੋਈ ਹੇਰਾ ਫੇਰੀ ਨਹੀਂ ਹੈਗੀ। ਜਿੰਨੇ ਵੀ ਮਰੀਜ਼ ਲੈ ਗਏ ਮੇਰੇ ਤੋਂ, ਰਾਜਸਥਾਨ ਤੱਕ ਦੇ ਲੈ ਗਏ ਨੇ ਬੰਦੇ, ਉਹ ਕਹਿੰਦੇ ਵੀ ਸਹੀ ਆ ਦਵਾਈ। ਹਾਂ, ਕਿਸੇ ਵੀ।
ਬਾਬਾ ਜੀ, ਜਿਹੜੇ ਤੁਸੀਂ ਦਵਾਈਆਂ ਦੱਸੀਆਂ ਨੇ, ਬਾਹਰੋਂ ਲੈ ਕੇ ਬਣੀਆਂ ਬਣਾਈਆਂ ਆਉਂਦੇ ਹੋ ਕਿ ਖੁਦ ਆਪ ਤਿਆਰ ਕਰਦੇ ਹੋ?
ਆਪ ਬਣਾਉਣਾ ਮੈਂ, ਜੜੀਆਂ ਬੂਟੀਆਂ ਲਿਆ ਕੇ ਮੈਂ ਆਪ ਬਣਾਉਣਾ। ਬਾਹਰ ਤੇ ਮੈਂ ਇੱਕ ਕੋਈ ਵੀ ਚੀਜ਼ ਨਹੀਂ ਖਰੀਦਦਾ ਹੈਗਾ। ਹਾਂ, ਮੈਂ ਆਪ ਤਿਆਰ ਕਰ ਰਿਹਾ ਉਹ।
ਠੀਕ ਹੈ।
ਸਾਰੀਆਂ। ਮੈਨੂੰ ਪਤਾ ਉਹਦਾ ਤਜਰਬਾ ਵੀ ਆ, ਇੱਥੋਂ ਆਹ ਚੀਜ਼ ਬਣੂਗੀ, ਆਹ ਬਣੂਗੀ। ਹਾਂ, ਦੂਏ ਪਾਸੇ ਉਹਦਾ ਲੈ ਕੇ ਫਿਰ ਮੈਨੂੰ ਕੀ ਫਾਇਦਾ ਉਹਦਾ?
ਠੀਕ ਹੈ।
ਜੇ ਮੈਂ ਹੋਰ ਪਾਸੇ ਲੈ ਕੇ ਆਪੇ ਵੇਚਾਂ, ਉਹਦਾ ਨਹੀਂ ਫਾਇਦਾ, ਉਹਨੂੰ ਬਚਦੇ ਕੁਛ ਨਹੀਂ। ਐਸੇ ਨੇ ਪੈਸਾ ਬਹੁਤ ਲੱਗ ਜਾਂਦਾ ਤਿਆਰ ਕਰਾਉਣ ਨੂੰ।
ਅੱਛਾ ਜੀ।
ਹਲੇ 7-8 ਕਿਲੋ ਪਈ ਆ ਮੇਰੇ ਕੋਲ ਤਿਆਰ ਕਰੀ, ਹੁਣ ਮੈਨੂੰ 15-20 ਦਿਨ ਮਹੀਨਾ ਮੌਜ ਆ।
ਠੀਕ।
ਐਨੇ ਹੋਰ ਕਰ ਲੂੰਗਾ ਜੜੀਆਂ ਬੂਟੀਆਂ ਤਿਆਰ, ਫਿਰ ਪਿਹਾ ਲਊਂਗਾ।
ਬਾਬਾ ਜੀ, ਮਾਫ ਕਰਨਾ, ਕੋਈ ਹੋਰ ਹੀ ਜੜੀ ਬੂਟੀਆਂ ਤਾਂ ਨਹੀਂ ਵਰਤੀ ਜਾਂਦੇ ਹੈਗੇ?
ਨਾ, ਨਾ, ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ।
ਠੀਕ ਹੈ।
ਜੜੀਆਂ ਬੂਟੀਆਂ ਆਪਣੇ ਕੋਲ, ਮੈਨੂੰ ਪਤਾ ਹੈ ਨਾ, ਜਿਹੜਾ ਤਜਰਬਾ ਹੈਗਾ, ਜੜੀਆਂ ਬੂਟੀਆਂ ਉਹੀ ਕੰਮ ਕਰਦੀਆਂ ਨੇ।
ਠੀਕ ਹੈ।
ਹਾਂ, ਗਲਤ ਨਾ ਉਹਦੇ ਵਿੱਚ ਬੂਟੀ ਪਾ ਕੇ ਫਿਰ ਮਰੀਜ਼ ਕੀ ਕਹੂਗਾ? ਮਰੀਜ਼ ਨੂੰ ਇੱਕ ਏਰਾ ਲਊਗਾ, ਦੂਆ ਬੰਦਾ ਦੱਸ ਦੂ, ਉਹਦੇ ਕੋਲ ਤਾਂ ਕੁਛ ਨਹੀਂ ਹੈਗਾ।
ਨਹੀਂ ਕਿਤੇ ਵੀ ਹਾਂ ਵੀ ਜੜੀ ਬੂਟੀ ਵੀ ਅਸਰ ਜਾਂ ਨਸ਼ਾ ਜਾਂ ਰਹੇ ਵੀ ਚੱਲ ਠੀਕ।
ਨਸ਼ਾ ਨਹੀਂ ਬਾਈ, ਨਸ਼ਾ ਕੋਈ ਨਹੀਂ ਹੈਗਾ ਉਹ 'ਚ।
ਠੀਕ ਹੈ।
ਨਸ਼ਾ ਨਹੀਂ, ਠੰਡੀ ਦਵਾਈ ਆ ਮੇਰੀ, ਗਰਮ ਨਹੀਂ ਹੈਗੀ ਉਹ।
ਠੀਕ ਹੈ।
ਹਾਂ, ਚਾਹੇ ਹਰਨੀ ਵਾਲੀ ਆ, ਚਾਹੇ ਬਵਾਸੀਰ ਦੀ ਆ, ਇਹਨਾਂ ਦੋਹੇ ਚੀਜ਼ਾਂ ਨੂੰ ਠੰਡੀ ਦਵਾਈ ਕੰਮ ਕਰੂਗੀ, ਗਰਮ ਦਵਾਈ ਨਹੀਂ ਮਾਰਦੀ ਹੈਗੀ।
ਠੀਕ ਹੈ।
ਹਾਂ, ਉਹ ਗਲਤ ਕੰਮ ਕਰਦੀ ਹੈ ਠੰਡੀ।
ਇਹ ਦੇਸੀ ਦਵਾਈਆਂ ਕਹਿ ਰਹੇ ਹੋ?
ਦੇਸੀ ਦਵਾਈਆਂ, ਦੇਸੀ ਦਵਾਈਆਂ ਸਾਰੀਆਂ।
ਬਾਬਾ ਜੀ, ਕੋਈ ਐਂ ਤਾਂ ਨਹੀਂ ਹੋਇਆ ਕਿਸੇ ਮਰੀਜ਼ ਨੇ ਦਵਾਈ ਖਾ ਕੇ ਵੀ ਉਹਨੂੰ ਕੋਈ ਨੁਕਸਾਨ ਹੋਇਆ ਹੋਵੇ ਜਾਂ ਕੋਈ?
ਨਾ, ਕੋਈ ਨੁਕਸਾਨ ਨਹੀਂ ਕਿਸੇ ਵੀ। ਅੱਜ ਤੇ ਬਹੁਤ ਸਾਲਾਂ ਦਾ ਬਣਾ ਰਿਹਾ ਮੈਂ, ਕਿਸੇ ਨੇ ਦੱਸਿਆ ਨਹੀਂ ਵੀ ਨੁਕਸਾਨ ਹੋ ਗਿਆ ਮੇਰਾ। ਉਹ ਠੀਕ ਹੈ, ਦੱਸਦੇ ਰਹੇ ਨੇ ਮੈਨੂੰ। ਇਹ ਦਵਾਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਮਹੀਨੇ ਦੀ 20 ਰੁਪਏ ਦਿਆ ਕਰਦਾ ਵਾ, ਇੱਕ ਮਹੀਨੇ ਦੀ ਦਵਾਈ।
ਜਿਹੜੀ ਸੀਸੀ ਮੈਂ ਨਾਲ ਲਾਉਣਾ ਅੱਬਾ ਰਿਸ਼ਟ, ਉਹ ਮੈਨੂੰ ਮਿਲੀ 24-25 ਰੁਪਏ ਦੀ। ਮੈਂ ਇਕੱਠੀਆਂ ਲਾ ਕੇ ਰੱਖ ਲੈਂਦਾ ਸੀ ਉਹ, ਹੁਣ ਹੋ ਗਈ ਉਹ 200 ਦੇ ਗੇੜ। ਹਾਂ, ਉਹ ਮਹਿੰਗੀ ਹੋ ਗਈ ਹੁਣ। ਹੁਣ ਆਲੇ ਲਿਖ ਕੇ ਦੇ ਵੀ ਲੈ ਲੈ ਜਾ ਕੇ ਦੁਕਾਨ ਤੋਂ, ਤੂੰ ਆਪੇ ਲੈ ਲਾ। ਨਹੀਂ ਮੈਂ ਲੱਗਦਾ ਮੈਨੂੰ ਕੀ ਬਚਦਾ ਉਹਦੇ? ਮੈਂ ਇੰਨੇ ਪੈਸੇ ਲਾ ਕੇ ਆਲਾ ਫਿਰ ਨੱਕ ਪੜਦਾ ਵੀ ਇੰਨੀ ਮਹਿੰਗੀ ਦਵਾਈ।
ਠੀਕ ਹੈ।
ਮਹਿੰਗੀ ਮਿਲੇ, ਸਸਤੀ ਮਿਲੇ ਆਲੇ ਨੂੰ, ਹਾਂ।
ਬਾਪੂ, ਜਿਹੜਾ ਤੁਸੀਂ ਕੋ ਕੁਰਲੀ ਵਾਲਾ ਕਹਿੰਦੇ ਸੀ ਵੀ ਕੁਰਲੀ ਮਾਰ ਕੇ ਜਾੜਾਂ ਸੈੱਟ, ਵੀ ਮਤਲਬ ਫਿਰ ਉਹ ਤਾਂ ਕਈ ਲੋਕ ਜਾੜਾਂ ਵੀ ਕਢਵਾ ਦਿੰਦੇ ਨੇ, ਵੀ ਉਹ ਵੀ ਅਸਰ ਕਰੂਗੀ ਉਹ?
ਜਦੋਂ ਕੁ ਨਾ ਆਪਾਂ ਨੇ ਦਵਾਈ ਵਰਤ ਲਈ ਕੋਈ ਬਈ, ਜਾੜ ਕਢਾਉਣ ਦਾ ਕੋਈ ਉਹ ਮਕਸਦ ਨਹੀਂ ਉਹਦੀ ਵੀ ਜਾੜ ਕਢਾਉਣੀ ਨਹੀਂ ਪੈਂਦੀ ਹੈਗੀ।
ਅੱਛਾ, ਵੀ ਮਤਲਬ ਲੋਕਾਂ ਨੂੰ ਜਾੜ ਕਢਵਾਉਣ ਦੀ ਲੋੜ ਨਹੀਂ?
ਲੋੜ ਨਹੀਂ ਪੈਂਦੀ ਜਾੜ ਕਢਾਉਣ ਦੀ ਜਾਂ ਦਵਾਈ ਵਰਤ ਲਈ ਮੇਰੀ।
ਠੀਕ ਹੈ।
ਘੱਟੋ ਘੱਟ 2-4 ਸਾਲ ਕੱਢ ਦਿੰਦੀ ਆ।
ਠੀਕ ਹੈ।
ਹਾਂ, ਐਨੇ ਫਿਰ ਹੋਰ ਕਿਹੜਾ ਕਿਤੇ ਫਿਰ ਲੈ ਜਾ, ਬਾ ਫਤਿਹ ਕੰਮ। ਮੇਰੇ ਐਸੇ ਕਰਕੇ ਵਧੀਆ ਮੈਂ ਜਾੜਾ ਨਹੀਂ ਮੇਰੇ ਹੁਣ ਸਾਰੇ ਉਖੜ ਜਾਂਦੀ ਆ।
ਠੀਕ ਹੈ।
ਜਿੱਦੇ ਮੈਂ ਤਿਆਰ ਕਰਦਾ, ਮੈਂ ਆਪ ਪਹਿਲਾਂ ਟੈਸਟ ਕਰਦਾ ਉਹਨੂੰ, ਕੁਰਲੀ ਕਰਦਾ ਉਹਦੀ, ਉਹਦੇ ਬਾਅਦ 5-7 ਦਿਨਾਂ ਬਾਅਦ ਫੇਰ ਮੈਂ ਕੁਰਲੀ ਕਰ ਲੈਣਾ।
ਬਾਪੂ ਜੀ, ਤੁਸੀਂ ਕਹਿ ਰਹੇ ਹੋ ਵੀ ਤੁਸੀਂ ਆਪ ਕੁਰਲੀ ਕਰ ਲੈਂਦੇ ਹੋ, ਵੀ ਮਤਲਬ ਵੀ ਤੁਹਾਡੀਆਂ ਜਾੜਾਂ ਆਪਦੀਆਂ ਦਰਦ ਕਰਦੀਆਂ ਨੇ?
ਨਾ।
ਫਿਰ ਮਤਲਬ ਕੁਰਲੀ ਕਰਕੇ ਤੁਹਾਨੂੰ ਕਿਵੇਂ ਪਤਾ ਲੱਗਦਾ?
ਟਾਈਟ ਰਹਿਣ।
ਅੱਛਾ ਜੀ।
ਵੀ ਟਾਈਟ ਰਹਿ ਜਾਂਦੇ ਜਾਂ ਨਾ ਕਰਕੇ ਆਏ ਹੋਗੇ ਵੀ ਕੀ ਹੋ ਗਿਆ ਜਾੜਾਂ ਨੂੰ, ਐ ਟਾਈਟ ਬਣਾਉਂਦੀਆਂ ਨੇ ਪੂਰੀਆਂ।
ਠੀਕ ਹੈ।
ਹਾਂ, ਉਹਦਾ ਫਰਕ ਆ, ਹੱਲੂ ਹੀ ਨਹੀਂ ਜਾੜ ਮੇਰੀ ਦਵਾਈ ਕਰੀ ਵੀ।
ਠੀਕ ਹੈ।
ਹਾਂ।
ਫਿਰ ਇਹਦਾ ਮਤਲਬ ਲੋਕ ਵਧੀਆ ਐਨ ਠੋਕ ਕੇ ਮਿੱਠਾ ਖਾਣ।
ਹਾਂ, ਖਾਈ ਜਾਣ ਜੋ ਮਰਜੀ, ਮਿੱਠਾ ਠਰਕਾ ਨਹੀਂ ਲੱਗਦਾ ਜਾਂ ਤੱਤਾ ਠੰਡਾ ਲੱਗਦਾ, ਉਹ ਨਹੀਂ ਲੱਗੂਗਾ ਮੇਰੀ ਦਵਾਈ ਕਰ ਲੈ ਕੇ। ਲਗਾ ਨੇ ਬਹੁਤ ਵਾਰ ਪਾਣੀ ਨਹੀਂ ਪੀਆ ਜਾਂਦਾ ਮੇਰੇ ਤੇ, ਉਹ ਨਹੀਂ ਦਵਾਈ। ਬਾਕੀ ਦਾ ਕੁੱਲੇ ਕਰ ਲਓ ਤੇ ਸਵਾਲ ਨਹੀਂ ਪੈ, ਤੱਤਾ ਠੰਡਾ ਲੱਗ ਜੇ, ਉਹਦਾ ਫਰਕ ਆ।
ਠੀਕ ਆ। ਫਿਰ ਬਾਬਾ ਜੀ, ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ ਤੁਹਾਡੇ ਕੋਲ?
ਮਰੀਜ਼ ਮੇਰੇ ਕੋਲ ਬਹੁਤ ਆਲੇ।
ਠੀਕ ਹੈ।
ਮਰੀਜ਼ ਦਾ ਕੋਈ ਅੰਤ ਹੀ ਮਰੀਜ਼ ਦਾ ਚੱਲੋ ਵੀ ਤੁਹਾਨੂੰ ਮੈਂ ਦੱਸਿਆ ਰਾਜਸਥਾਨ, ਸਰਸਾ, ਐਕਣ, ਆਪਣੇ ਬਰਨਾਲਾ, ਸੰਗਰੂਰ। ਬਰਨਾਲੇ ਤੋਂ ਬੰਦਾ ਇੱਕ ਇਹੋ ਜਿਹਾ ਉਹਦਾ ਤੇਗੇ ਮਰਿਆ ਬਾਤੀ, ਡਿਸਕ ਗਰੀ ਤੀ, ਉਹ ਚੱਕਤਿਆ।
ਅੱਛਾ ਜੀ।
ਐਨ ਖੁਸ਼ ਹੋ ਕੇ ਗਏ ਨੇ।
ਠੀਕ ਹੈ।
ਹਾਂ, ਸਮਰਾਲੇ ਤੋਂ ਬੰਦਾ ਉਹ ਜਮਾ ਹੀ ਖਤਮ ਤੀ, ਉਹ ਵੀ ਖੁਸ਼ ਹੋ ਗਿਆ।
ਠੀਕ ਹੈ।
ਹਾਂ, ਉਹ ਬਹੁਤ ਖੁਸ਼ ਹੋਇਆ ਬੰਦਾ। ਇੱਕਣ ਦੂਰ ਦੂਰ ਦੇ ਮਰੀਜ਼ ਆ ਜਿਹੜੇ ਐਨ ਕਹਿ ਕੇ ਗਏ ਨੇ ਵੀ ਠੀਕ ਆ ਸੀ, ਕੋਈ ਇੱਕ ਨਹੀਂ ਕਿਸੇ ਨੇ ਕਿਹਾ ਵੀ ਨਹੀਂ।
ਠੀਕ ਹੈ। ਜਿਹੜੇ ਮਰੀਜ਼ ਆਉਂਦੇ ਨੇ, ਕਿਹੋ ਜਿਹੀ ਹਾਲਤ ਚ ਆਉਂਦੇ ਨੇ ਤੁਹਾਡੇ ਕੋਲ?
ਉਹ ਤਾਂ ਬਹੁਤ ਗੰਭੀਰ ਹਾਲਤ 'ਚ ਹੁੰਦੇ ਨੇ, ਜਾਂ ਹੁਣ ਚੱਕ ਚੱਕ ਕੇ ਲਿਆ ਰਹੇ ਨੇ, ਉਹ ਤਾਂ ਗੰਭੀਰ ਹਾਲਤ ਹੈ ਉਹਨਾਂ ਦੀ।
ਅੱਛਾ, ਮਰੀਜ਼ ਤੁਹਾਡੇ ਕੋਲ ਮਤਲਬ ਖੁਦ ਉਹਨਾਂ ਦੇ ਪਰਿਵਾਰਕ ਮੈਂਬਰ ਚੱਕ ਚੱਕ ਕੇ
ਚੱਕ ਕੇ ਲਿਆਏ ਨੇ ਮੈਨੂੰ ਕਈ ਕਈ ਬੰਦਿਆਂ ਨੂੰ, ਤਿੰਨ ਚਾਰ ਬੰਦੇ ਆਏ ਨੇ ਮੇਰੇ ਕੋਲ, ਚੱਕ ਕੇ ਲਿਆਏ ਨੇ ਉਹ।
ਠੀਕ ਹੈ।
ਬਾ ਫੇਰ ਤੁਰ ਕੇ ਗਏ ਆ।
ਅੱਛਾ।
ਉਹ ਜਿਹੜਾ ਸਮਰਾਲੇ ਵਾਲਾ ਬੰਦਾ ਖੁੰਡੀ ਗੱਲ ਆ ਰਿਹਾ ਤਾਂ ਜਰੇ ਛੱਡਤੀ ਉਹਨੇ ਛੁੱਟੀ ਖੁੰਡੀ, ਕਹਿੰਦਾ ਬਾਪੂ ਹੁਣ ਮੈਂ ਖੁੰਡੀ ਨਹੀਂ ਚੱਕਣੀ ਹੈਗੀ, ਕਹਿੰਦਾ ਹੁਣ ਮੈਂ ਇੱਕਣੇ ਤੁਰੂੰਗਾ।
ਅੱਛਾ, ਵੀ ਆਇਆ ਖੁੰਡੀ ਨਾਲ ਸੀ।
ਹਾਂ, ਆਇਆ ਖੁੰਡੀ ਨਾਲ, ਤੁਰ ਕੇ ਗਿਆ ਫਿਰ, ਖੁੰਡੀ ਛੱਡਤੀ ਉਹਨੇ ਜਦੇ। ਹਾਂ, ਇੱਕਣ ਕਰਦੇ ਨੇ।
ਠੀਕ ਹੈ।
ਆਪਾਂ ਨੇ ਕਿਹੜਾ ਕੋਈ ਉਹਦੇ ਬੇਈਮਾਨਾ ਕਰਨਾ, ਮੈਂ ਸੱਚੇ ਮਨ ਤਨ ਦੇ ਨਾਲ ਕੰਮ ਮਰੀਜ਼ ਨੂੰ ਆਇਆ, ਮੇਰਾ ਘਰ ਦਾ ਮੈਂਬਰ ਹੈ। ਆਏ ਨਹੀਂ ਆਪਾਂ ਪੈਸੇ ਬਟੋਰਨੇ ਨਹੀਂ ਭਾਈ ਵੀ ਪੈਸੇ ਬਣਾ ਲਈਏ ਆਪਾਂ ਜੇਬ 'ਚ, ਚਾਹੇ ਜਿੰਨਾ ਮਰਜ਼ੀ ਮੇਰਾ ਟਾਈਮ ਲੱਗ ਜੇ, ਮਰੀਜ਼ ਨੂੰ ਟੱਲੀ ਵਰਗਾ ਕਰਕੇ ਛੱਡਦੇ ਆ।
ਇੱਕ ਤਾਂ ਹੁੰਦਾ ਵੀ ਮਤਲਬ ਜੇਬ ਗਰਮ ਕਰੋ, ਠੀਕ ਹੋਵੇ ਨਾ ਹੋਵੇ ਮਰੀਜ਼ਾ, ਮੇਰੀ ਜ਼ਿੰਮੇਵਾਰੀ ਆ, ਮੈਨੂੰ ਜ਼ਿਆਦਾ ਫਾਇਦਾ ਜਿੰਨੇ ਮੈਂ ਮਰੀਜ਼ ਸਹੀ ਠੀਕ ਕਰੂੰਗਾ। ਗਾਹਾਂ ਤੇ ਗਾਹਾਂ ਦੱਸਦਾ ਅਗਲਾ ਵੀ ਉੱਥੇ ਜਾਓ ਬੰਦੇ ਕੋਲ, ਤਾਂ ਹੀ ਬੰਦੇ ਆਉਂਦੇ ਨੇ ਮੇਰੇ ਕੋਲ।
ਅੱਛਾ।
ਫਿਰ ਆਪਣੀ ਫੀਸ ਵੀ ਤੁਹਾਡੇ ਸਾਹਮਣੇ ਆਪਣੀ ਠੀਕ ਰੱਖੀ ਵੀ ਆ।
ਕਿੰਨੀ ਫੀਸ ਰੱਖੀ ਹੋਈ?
ਮੇਰੀ 300 ਰੁਪਈਆ।
ਅੱਛਾ ਜੀ।
ਹਾਂ, 300 ਰੁਪਈਆ ਫੀਸ ਦਾ ਮੇਰਾ।
ਫਿਰ ਦੇ ਦਿੰਦੇ ਨੇ ਤੁਹਾਨੂੰ 300 ਫੀਸ?
ਹਾਂ, ਦਿੰਦੇ ਨੇ 300। ਹੁਣ ਤਰਨਤਾਰਨ ਤੋਂ ਆਏ ਨੇ, ਉਹਨੇ ਦੁਬਾਰੇ ਮੈਨੂੰ ਫੋਨ ਕਰਤਾ ਪਰਸੋਂ, ਕਹਿੰਦਾ ਜੀ ਮੈਂ ਉਹਨੇ ਆਉਣਾ 30 ਨੂੰ, ਹੁਣ 3 ਤਰੀਕ ਨੂੰ ਆ ਰਿਹਾ। ਕਹਿੰਦਾ ਮੈਂ ਸੈੱਟ ਆ ਬਾਈ, ਕੋਈ ਘਬਰਾ ਨਾ। ਕਹਿੰਦਾ ਨਹੀਂ, ਮੇਰਾ ਬਹੁਤ ਗੰਭੀਰ ਹਾਲਤ ਸੀ, ਮੇਰੇ ਤੇ ਬੈਠਾ ਨਹੀਂ ਜਾਂਦਾ ਸੀ। ਕਹਿੰਦਾ ਵੀ ਮੈਂ ਠੀਕ ਆ, ਮੈਂ ਕਿਹੜਾ ਹੋਰ ਤੇਰੇ ਕੋਲ ਆ ਜਾ। ਖੁਸ਼ ਹੋ ਕੇ ਆ ਰਿਹਾ ਆਪਣੇ ਆਪ, ਇੱਕਣੇ ਆ ਰਹੇ ਨੇ ਮੇਰੀ ਦੁਬਾਰੇ ਦੁਬਾਰੇ। ਕਹਿੰਦੇ ਵੀ ਅਸੀਂ ਸੈੱਟ ਆ, ਕਰਾ ਹੋਰ ਕਰਦੇ, ਦੁਬਾਰੇ ਨਾ ਕਿਤੇ ਸਾਨੂੰ ਚੱਕਰ ਪਏ ਕੋਈ। ਆਪਾਂ ਕਹਿੰਦੇ ਆਈਓ ਭਾਈ, ਆ ਤਾਂ ਖੁੱਲਾ ਦਰਬਾਰ ਆ ਆਪਣਾ ਦਾ, ਜਿਹੜਾ ਮਰਜ਼ੀ ਆ ਜਾਓ ਕਿ ਨਹੀਂ। ਹਾਂ।
ਫਿਰ ਜਿਹੜੇ ਆ ਜਾੜਾਂ ਦੀ ਦਵਾਈ ਹੈ, ਇਹਦੇ ਵੀ ਮਰੀਜ਼ ਤੁਹਾਡੇ ਕੋਲ ਪਹਿਲੀ ਵਾਰ ਆਉਂਦੇ ਹੋ?
ਹਾਂ, ਬਹੁਤ ਪਤਾ ਇਹਦੇ ਬਹੁਤ ਹੁੰਦੇ। ਜਿਹੜਾ ਆਉਂਦਾ ਨਾ ਦੂਈ ਦਵਾਈ ਤੇ ਡਿਸਕ ਲੈਣ, ਉਹ ਇੱਕ ਦੋ ਸੀਸੀ ਲੈ ਕੇ ਜਾਂਦਾ ਮੇਰੇ ਤੋਂ, ਸਾਨੂੰ ਆ ਵੀ ਦੇ, ਆ ਵੀ ਦੇ। ਮੋਗੇ ਤੋਂ ਆਏ ਨੇ ਕਈ ਮਰੀਜ਼, ਪੰਜ ਛੇ ਮਰੀਜ਼, ਉਹਨਾਂ ਦਾ ਆਹੀ ਹਾਲਤ ਸੀ ਡਿਸਕ ਵਾਲੇ। ਉਹ ਵੀ ਮੇਰੇ ਤੋਂ ਨਾਲ ਜਾੜਾਂ ਦੀ ਨੇ ਤੇਲ ਉਹ ਲੈ ਇੱਕ ਲੈ ਗਏ ਨੇ। ਕਹਿੰਦੇ ਵੀ ਹੁਣ ਤਾਂ ਅਸੀਂ ਆਏ ਪਏ ਬਾਪੂ, ਤੂੰ ਸਾਨੂੰ ਦੇ ਦੇ ਹੋਰ। ਮੈਂ ਕਿਹਾ ਲੈ ਚੱਕੋ, ਆਪਣੇ ਕੋਲ ਤਾਂ ਪਿਆ ਕੋਟਾ ਬਥੇਰਾ, ਐ ਲਿਆਂਦੇ ਰਹਿੰਦੇ ਨੇ। ਆਲਾ ਆਉਂਦਾ ਡਿਸਕ ਵਾਸਤੇ, ਦੂਜੀਆਂ ਸੀਸੇ ਲੈਣ, ਜਾੜਾਂ ਵਾਲੀ ਵੀ, ਗੋਡਿਆਂ ਦਾ ਤੇਲ ਵੀ, ਕਈ ਕਈ ਸੀਸੇ ਚੱਕ ਲੈਂਦੇ ਨੇ ਲੋਕ। ਹਾਂ, ਹਾਲੇ ਨੂੰ ਫਾਇਦਾ ਦਿਖਦਾ।
ਠੀਕ ਆ। ਇਹ ਬਾਬਾ ਜੀ, ਜਿਵੇਂ ਹੁਣ ਅੱਜ ਕੱਲ ਕਹਿੰਦੇ ਨੇ ਲੋਕਾਂ ਨੂੰ ਬਵਾਸੀਰ ਦਾ ਜ਼ਿਆਦਾ ਵੀ, ਮਤਲਬ ਨੌਜਵਾਨਾਂ ਨੂੰ ਵੀ ਜ਼ਿਆਦਾ ਹੋਣ ਲੱਗ ਗਿਆ ਬਵਾਸੀਰ, ਇਹ ਕੀ ਮਤਲਬ ਪ੍ਰੋਬਲਮ ਆ?
ਗਰਮੀ ਦੀ ਮਾਰ ਆ ਨਾ। ਇੱਕ ਤਾਂ ਆਪਾਂ ਜਿਹੜੇ ਹੁਣ ਸਬਜ਼ੀਆਂ ਸੁਬਜ਼ੀਆਂ ਖਾਂਦੇ ਸਾਰੀ ਇਹ ਸਪਰੇਹਾਂ ਦੀਆਂ ਨੇ। ਅੱਛਾ, ਮਿਰਚ ਜ਼ਿਆਦਾ ਖਾਂਦਾ ਬੰਦਾ ਉਹਨੂੰ ਹੁੰਦੀ ਆ, ਜਾਂ ਕਬਜ਼ ਹੋ ਗਈ ਆ ਸਮਝ ਬਵਾਸੀਰ ਹੋ ਗਈ। ਹਾਂ, ਹੈ ਲਾਲ ਮਿਰਚ ਤਾਂ ਖਾਣੀ ਚਾਹੀਦੀ ਬਵਾਸੀਰ ਨਾਲ, ਹਰੀ ਮਿਰਚ ਵਰਤੋ, ਉਹ ਵੀ ਮਿਰਚ ਨਾਲ। ਇਹ ਜ਼ਿਆਦਾ ਮਿਰਚ ਦੇ ਸਿਆਪਾ ਪੈਂਦਾ ਇਹਦਾ, ਉੱਥੇ ਤਾਂ ਵੱਧਦੀ ਆ। ਕਬਜ਼ ਹੋ ਗਈ ਬਸ ਐ ਸਮਝ ਬਵਾਸੀਰ ਤਿਆਰ ਆ। ਹਾਂ, ਇਹਦਾ ਫਰਕ ਆ।
ਇੱਕ ਬਾਬਾ ਜੀ, ਜਿਵੇਂ ਛੋਟੇ ਛੋਟੇ ਬੱਚਿਆਂ ਦੇ ਵੀ ਧੌਲੇ ਆਉਣ ਲੱਗ ਜਾਂਦੇ ਨੇ, ਬਾਲ ਚਿੱਟੇ ਹੋਣ ਲੱਗ ਜਾਂਦੇ ਨੇ, ਕੋਈ ਉਹਦਾ ਹੱਲ ਹੈਗਾ ਤੁਹਾਡੇ ਕੋਲ?
ਨਹੀਂ, ਉਹਦਾ ਹੱਲ ਇੰਨਾ ਨਹੀਂ ਹੈਗਾ, ਮਾੜਾ ਮੋਟਾ ਤਾਂ ਫਰਕ ਪੈ ਜਾਂਦਾ ਮੈਂ। ਹਾਂ, ਉਹਦਾ ਹੱਲ ਨਹੀਂ। ਹਾਂ, ਇੱਕ ਇੱਕ ਹੱਲ ਹੈਗਾ ਮੇਰੇ ਕੋਲ, ਜਿਵੇਂ ਐਡੇ ਐਡੇ ਬੱਚੇ ਨਾ ਬਾਥਰੂਮ ਕਰਦੇ ਨੇ ਰਾਤ ਨੂੰ, ਉਹ ਹੱਲ ਮੇਰੇ ਕੋਲ ਹੈਗਾ, ਬਾਥਰੂਮ ਨਹੀਂ ਕਰੂਗਾ ਰਾਤ ਨੂੰ ਕੱਪੜੇ ਪਰ। ਉਹ ਮੈਂ ਤਜਰਬਾ ਕਰ ਲਿਆ ਬਹੁਤ ਬੰਦਿਆਂ ਦਾ। ਇੱਥੇ ਰਾਜਪੁਰੇ ਤੋਂ ਆਏ ਨੇ ਤਿੰਨ ਮਰੀਜ਼, ਉਹਨਾਂ ਦਾ ਬੱਚਾ ਦੀ ਐਡਾ ਕੁ, ਉਹਨਾਂ ਨੇ ਮੈਨੂੰ ਦੱਸਿਆ ਵੀ ਕਹਿੰਦੇ ਇੱਕਣ ਦੇਖਣ ਗੱਲ ਆ। ਮੈਂ ਉਹਨਾਂ ਨੂੰ ਇੰਨੀ ਕੁ ਦਵਾਈ ਦਿੱਤੀ, ਮੈਂ ਕਿਹਾ ਤੁਸੀਂ ਆਹ ਵਰਤੋ। ਉਹਨਾਂ ਤਿੰਨ ਚਾਰ ਮਰੀਜ਼ ਮੇਰੇ ਕੋਲ ਹੋਰ ਭੇਜ ਦਿੱਤੇ ਉੱਥੋਂ। ਕਹਿੰਦੇ ਵੀ ਤਜਰਬਾ ਬਹੁਤ ਵਧੀਆ ਸਾਡਾ ਬੱਚਾ ਸੀ, ਦੋ ਤਿੰਨ ਹੈ ਠੀਕ ਕਰਤੇ ਬੰਦੇ, ਬੱਚਾ ਵੀ ਸਾਡਾ ਠੀਕ ਕਰਤੇ ਆ। ਉਹਨਾਂ ਦੇ ਗਾਹਾਂ ਦੇ ਗਾਹਾਂ ਦੱਸੀ ਜਾਂਦੇ ਨੇ, ਉਹ ਇੱਕ ਠੀਕ ਆਏ ਨੇ।
ਨਹੀਂ, ਜਿਹੜੇ ਤੁਸੀਂ ਵੀ ਮਤਲਬ ਛੋਟਾ ਬੱਚਾ ਪਿਸ਼ਾਬ ਕਰਦਾ ਰਾਤ ਨੂੰ ਜਿਹੜਾ, ਮਤਲਬ ਇਹੋ ਜਿਹੀ ਕਿਹੜੀ ਫਿਰ ਦਵਾਈ ਦਿੰਦੇ ਹੋ ਕਿਤੇ ਬੱਚੇ ਨੂੰ ਮਤਲਬ ਨੀਂਦ ਦੇ ਕੋਈ ਅਸਰ ਪੁੱਠਾ ਤਾਂ ਨਹੀਂ ਹੁੰਦਾ?
ਕੋਈ ਨਹੀਂ, ਬਸ ਇੱਕ ਚੁਟਕੀ ਦੇਣੀ ਆ, ਸਬਜ਼ੀ ਪਾਉਣੀ ਆ ਬਸ ਇੱਕ ਚੁਟਕੀ, ਬਸ 5-7 10 ਦਿਨ ਪਾ ਦੋ, ਉਹਦਾ ਨਾ ਲਿਵਰ ਜਿਹੜਾ ਕਮਜ਼ੋਰਾ ਹੋਇਆ ਹੁੰਦਾ, ਉਹ ਸਖਤ ਕਰ ਦਿੰਦੇ ਲਿਵਰ ਨੂੰ, ਬਾਥਰੂਮ ਨਹੀਂ ਕਰਦਾ ਫਿਰ।
ਠੀਕ ਹੈ। ਫਿਰ ਉਹ ਦਵਾਈ ਕਿਵੇਂ ਤਿਆਰ ਹੁੰਦੀ ਹੈ, ਕੀ ਹੁੰਦਾ ਜੀ ਉਹ ਦਵਾਈ?
ਉਹ ਵੀ ਮੈਂ ਕਰਦਾ, ਵੱਖਰੀ ਕਰਦਾ, ਉਹ ਅੱਡ ਰੱਖਦਾ ਪਾ ਕੇ।
ਅੱਛਾ ਜੀ।
ਹਾਂ, ਉਹ ਅੱਡ ਰੱਖਦਾ ਮੈਂ ਪਾ ਕੇ। ਹੈ ਚੀਜ਼ ਆਹੀ ਆ ਉਹ ਫਿਰ ਮੇਰੀ ਅੱਡ ਬਣਾਈ ਵੀ ਹੁੰਦੀ ਆ, ਜਿਹੜੀ ਬੱਚਿਆਂ ਵਾਸਤੇ ਆ। ਉਹਦੇ ਕੋਈ ਹੋਰ ਚੀਜ਼ ਨਹੀਂ ਲਾਉਂਦਾ ਹੈਗਾ ਵੀ ਕੋਈ ਬੱਚੇ ਨੂੰ ਨੁਕਸਾਨ ਨਾ ਕਰ ਦੇ। ਹਾਂ, ਉਹ ਇੱਕਣ ਕਰਦਾ।
ਬਾਲਾਂ ਲਈ ਕੀ ਦਿੰਦੇ ਹੋ? ਬਾਲਾਂ ਲਈ ਤੇਲ ਵਗੈਰਾ ਦਿੰਦੇ ਹੋ ਜੀ ਤੁਸੀਂ?
ਹਾਂ, ਤੇਲ।
ਠੀਕ ਹੈ।
ਹਾਂ, ਤੇਲ ਜੇ ਕਿਸੇ ਨੂੰ ਲੋੜ ਹੁੰਦਾ ਲੈ ਵੀ ਜਾਂਦਾ, ਮੈਂ ਬਣਾ ਕੇ ਦੇ ਦਿੰਦਾ। ਜੇ ਕੋਈ ਕਹਿੰਦਾ, ਪਹਿਲਾਂ ਮੈਂ ਪੰਜ ਸੱਤ ਸੀਸੇ ਬਣਾਏ, ਮੇਰੇ ਲੱਗੇ ਟੌੜੇ ਵੀ ਲੱਗਦੇ ਮੇਰੇ ਸੀਸੇ ਕਈ। ਹਾਂ, ਉਹ ਕਾਲੇ ਕਰ ਦਿੰਦਾ ਵਾਲਾਂ ਨੂੰ।
ਠੀਕ ਹੈ।
ਹੁਣ ਤਾਂ ਜੇ ਜਮਾ ਚਿੱਟੇ ਨੇ ਫਿਰ ਉਹਨਾਂ ਨੂੰ ਨਹੀਂ ਕਰ ਸਕਦਾ ਹੈ ਵੀ, ਜੇ ਮਾੜੇ ਮੋਟੇ ਹੋਣ ਫਿਰ ਉਹ ਕਰ ਦਿੰਦਾ ਕਾਲੇ।
ਠੀਕ ਹੈ।
ਹਾਂ, ਉਹਨਾਂ ਨੂੰ ਐ ਕਰਦਾ ਉਹ।
ਠੀਕ ਹੈ। ਬਾਬਾ ਜੀ, ਜੇ ਤੁਹਾਡੇ ਕੋਲ ਮਰੀਜ਼ ਆਉਂਦੇ ਹੋਣਗੇ ਤਾਂ ਉਹ ਦੱਸਦੇ ਵੀ ਹੋਣਗੇ ਵੀ ਅਸੀਂ ਇਸ ਤੋਂ ਪਹਿਲਾਂ ਕਿੱਥੋਂ ਇਲਾਜ ਕਰਾ ਰਹੇ ਸੀ ਜਾਂ ਡਾਕਟਰਾਂ ਦੇ ਜਾ ਰਹੇ ਸੀ।
ਦੱਸਦੇ ਨੇ ਮੈਨੂੰ ਉਹ ਇੱਕ ਨੇ ਵੀ ਅਸੀਂ ਫਲਾਣੇ ਤੋਂ ਗਏ, ਬਹੁਤ ਤੋਂ ਫਿਰਲੇ ਵੀ, ਜਿਵੇਂ ਮੈਨੂੰ ਐ ਦੱਸਦੇ ਨੇ ਵੀ ਜਿਵੇਂ ਤੁਸੀਂ ਆਹ ਕਾਰਵਾਈ ਕਰਦੇ ਹੋ ਨਾ, ਡਿਸ ਚੱਕਦੇ ਹੋ, ਕਿਸੇ ਨੇ ਨਹੀਂ ਚੱਕੀ ਹੈਗੀ ਵੀ ਕੋਈ ਨਹੀਂ। ਮਲੇਰਕੋਟਲੇ ਤੋਂ ਕੱਲ੍ਹ ਆਏ ਤੇ ਉੱਥੋਂ ਤੇ ਆਏ ਤੇ ਆਪਣੇ ਚਮਕੌਰ ਸਾਹਿਬ ਦੇ, ਕਹਿੰਦੇ ਇੱਕ ਨੂੰ ਕੋਈ ਡਿਸ ਨਹੀਂ ਚੱਕਦਾ ਕਿਸੇ ਦੀ ਵੀ। ਬਾਲੀ ਕਰ ਰਿਹਾ, ਢੂਹੀ ਮਲ ਗਿਆ, ਲੱਤਾਂ ਨੂੰ ਇੱਥੇ ਰੱਸੇ ਪਾ ਕੇ ਬੰਨ੍ਹਦੇ ਨੇ, ਇੰਟਾ ਲਮਕਾ ਦਿੰਦੇ ਨੇ। ਕਹਿੰਦੇ ਤੁਹਾਡੇ ਵਾਲਾ ਕੰਮ ਕਿਤੇ ਨਹੀਂ ਕਰਿਆ। ਜੇ ਇਹੀ ਮਰੀਜ਼ ਮੈਨੂੰ ਦੱਸਦੇ ਰਹਿੰਦੇ ਨੇ ਵੀ ਆਹ ਕੰਮ ਨਹੀਂ ਤੁਹਾਡੇ ਵਾਲਾ ਕਰਦਾ, ਤੁਸੀਂ ਤੁਰਤ ਚੱਕ ਦਿਓ ਜਦ।
ਠੀਕ ਆ। ਬਾਬਾ ਜੀ, ਇੱਕ ਜਿਵੇਂ ਆ ਫੋਨਾਂ ਤੇ ਮੋਬਾਈਲਾਂ ਤੇ ਆਉਂਦਾ ਰਹਿੰਦਾ, ਆਪਣੇ ਡਿਜੀਟਲ ਮੀਡੀਆ ਤੇ ਆਉਂਦਾ ਰਹਿੰਦਾ ਵੀ ਲੋਕ ਹਥੌੜਿਆਂ ਨਾਲ ਢੂਹੀ ਤੇ ਸੈੱਟ ਕਰਦੇ ਨੇ, ਉਹ ਕੀ ਆ ਚੀਜ਼, ਉਹ ਦੱਸੋ।
ਉਹ ਨਹੀਂ ਹੁੰਦਾ, ਉਹ ਨਹੀਂ ਹੁੰਦਾ ਵੀ ਉਹ ਤਾਂ ਊਂ ਨੇ।
ਅੱਛਾ ਜੀ।
ਹਾਂ, ਚਾਲਬਾਜ਼ੀ ਦਾ ਪੈਸੇ ਬਟੋਰਨ ਵਾਲਾ ਕੰਮ ਆ, ਉਹ ਥੋੜ੍ਹਾ ਹੁੰਦਾ ਇੱਕਣ।
ਅੱਛਾ ਜੀ।
ਬੇਸ਼ੱਕ ਕਰੀ ਹੱਥ ਵਾਲੇ ਗੱਲ ਥੋੜ੍ਹਾ ਹੁੰਦਾ, ਫਸੀ ਵੀ ਤਾਂ ਉਹ ਮਾਸ ਦੇ ਵਿੱਚ ਆ ਡਿਸਕ ਐ, ਉਹ ਕਿੱਥੇ ਹੱਥ ਵਾਲਾ ਉਹਨੂੰ ਕਿੱਥੇ ਪੱਟ ਲੂਗਾ? ਉਹ ਤਾਂ ਕਹਿੰਦਾ ਬਰੂਪ ਕਰੇ ਬਣੇ ਲੋਕਾਂ ਦੇ।
ਠੀਕ ਹੈ।
ਹਾਂ, ਇਹ ਤਾਂ ਹੁਣ ਤੇ ਮੇਰੀ ਵੀ ਸਾਰੀ ਤਾਕਤ ਲੱਗ ਜਾਂਦੀ ਆ, ਉਧਰ ਗਲਾਸ ਖਿੱਚਦੇ ਨੇ, ਉਧਰ ਥੱਲੇ ਤੇ ਮੈਂ ਖਿੱਚਦਾ ਨੂੰ ਤਾਂ ਚੱਕੀ ਜਾਂਦੀ ਆ, ਉਹ ਜਾਮ ਪਈ ਹੁੰਦੀ ਆ ਉਹੀ। ਹਾਂ, ਕਈ ਕਈ ਸਾਲ ਦੇ ਬੰਦੇ ਰਿਝਕ ਰਹੇ ਨੇ, ਉਹ ਤਾਂ ਸੈੱਟ ਹੁੰਦੇ ਨੇ ਚੱਕਣ ਗੱਲ।
ਠੀਕ ਹੈ।
ਹਾਂ।
ਫਿਰ ਬਾਪੂ ਜੀ, ਤੁਸੀਂ ਕੀ ਖਾਂਦੇ ਹੋ? ਦੂਜਿਆਂ ਨੇ ਠੀਕ ਠੀਕ ਕਰਦੇ, ਤੁਹਾਡੇ ਗਿੱਟੇ ਗੋਡੇ ਤਾਂ ਨਹੀਂ ਦੁਖਣ ਲੱਗੇ ਹੈਗੇ?
ਨਾ, ਠੀਕ ਨੇ ਮੇਰੇ। ਮੈਂ ਆਪਣਾ ਤੇਲ ਮਲਦਾ ਰਹਿੰਦਾ ਸੀ।
ਅੱਛਾ ਜੀ।
ਉਹੀ ਤੇਲ ਮੈਂ ਹੱਥ ਨੂੰ ਸ਼ਾਮ ਨੂੰ ਬੈਠਾ ਬੈਠਾ ਮਲੀ ਜਾਂਦਾ, ਉਹ ਦਰਦ ਨਹੀਂ ਮਾਰਦਾ ਤੜਕੇ ਨੂੰ। ਜੇ 5-4 ਦਿਨਾਂ ਬਾਅਦ ਨਾ ਮਲਾਂ ਫਿਰ ਦੁਖਣ ਲੱਗ ਜਾਣਗੇ। ਉਹੀ ਤੇਲ ਕੰਮ ਕਰ ਰਿਹਾ ਮੈਨੂੰ।
ਠੀਕ ਹੈ।
ਹਾਂ।
ਠੀਕ ਹੈ। ਬਾਬਾ ਜੀ, ਜਿਹੜਾ ਇੱਕ ਤੁਸੀਂ ਹਰਨੀਆਂ ਵਾਲਾ ਦੱਸ ਰਹੇ ਹੋ ਵੀ ਹਰਨੀਆਂ ਵੀ ਦਾਰੂ ਪੀਣ ਕਰਕੇ ਵੀ ਵੱਧਦੀਆਂ ਨੇ।
ਹਾਂ।
ਠੀਕ ਹੈ।
ਦਾਰੂ, ਹਾਂ, ਦਾਰੂ ਪੀਣ ਕਰਕੇ।
ਵੀ ਜਿਹੜੇ ਇਹੋ ਜਿਹੇ ਮਰੀਜ਼ ਆਉਂਦੇ ਨੇ, ਫਿਰ ਤੁਸੀਂ ਉਹਨਾਂ ਨੂੰ ਕਹਿੰਦੇ ਹੋਵੋਗੇ?
ਹਾਂ, ਉਹ ਤਾਂ ਫਿਰ ਮੈਂ ਉਹਨੂੰ ਸਮਝਾ ਦਿੰਦਾ ਵੀ ਜੇ ਤੁਹਾਨੇ ਭਾਈ ਦਾਰੂ ਪੀਣੀ ਆ ਫਿਰ ਠੀਕ ਹੈ, ਇੱਕ ਅਚਾਰ ਨਹੀਂ ਖਾਣਾ ਕੋਈ ਵੀ। ਹਾਂ, ਔਰ ਆ ਜਾਓ ਬਾਈ, ਵੀ ਅਚਾਰ ਨਹੀਂ, ਅਚਾਰ ਚੱਲਣ ਦਿੰਦਾ ਦੇਸੀ ਦਵਾਈ ਨੂੰ ਬਾਈ।
ਠੀਕ।
ਕੋਈ ਵੀ ਦੇਸੀ ਦਵਾਈ ਨੂੰ ਨਾ, ਇਹਨੂੰ ਜੇ ਅਚਾਰ ਖਾ ਲਿਆ, ਅੰਬ ਦਾ, ਨਿੰਬੂ, ਖਟਾਈ ਵਾਲਾ ਕੋਈ ਚੀਜ਼ ਖਾ ਲਈ, ਚੱਲਣ ਨਹੀਂ ਦਿੰਦਾ ਉਹ ਫਿਰ ਨਹੀਂ, ਦਵਾਈ ਨਹੀਂ ਕੰਮ ਕਰਦੀ ਹੈਗੀ, ਜ਼ੋਰ ਲਾਈ ਜਾਵੇ ਚਾਹੇ।
ਠੀਕ ਆ। ਬਾਬਾ ਜੀ, ਤੁਸੀਂ ਇੱਕ ਨਾ ਜਿਹੜੇ ਮਰੀਜ਼ ਮਤਲਬ ਆਉਣਾ ਚਾਹੁੰਦੇ ਨੇ ਇੱਥੇ, ਜਿਹੜੇ ਦਰਦਾਂ ਤੋਂ ਪੀੜਤ ਨੇ, ਉਹਨਾਂ ਨੂੰ ਆਪਦਾ ਪੱਕਾ ਐਡਰੈਸ ਦੱਸ ਦਿਓ।
ਹਾਂ, ਪੱਕਾ ਐਡਰੈਸ ਮੇਰਾ ਆਹੀ ਆ, ਪਿੰਡ ਜੱਸੋਵਾਲ, ਜ਼ਿਲ੍ਹਾ ਪਟਿਆਲਾ, ਜ਼ਿਲ੍ਹਾ ਪਟਿਆਲਾ, ਪਿੰਡ ਜੱਸੋਵਾਲ, ਗੁਰਦੁਆਰੇ ਵਾਲੀ ਸਾਈਡ, ਨਹਿਰ ਦੇ ਨਾਲ, ਭਾਦਸੋਂ ਰੋਡ। ਪੱਕਾ ਇਹ ਪਿੰਡ ਆ, ਉਹ ਰੋਡ ਨਹੀਂ ਹੈਗਾ ਮੇਰਾ, ਪਿੰਡ ਆ ਮੇਰਾ ਜੱਸੋਵਾਲ।
ਠੀਕ ਹੈ।
ਹਾਂ, ਪੱਕਾ ਐਡਰੈਸ ਆਹੀ ਆ ਮੇਰਾ ਬਸ।
ਟਾਈਮ ਕੀ ਹੈ? ਟਾਈਮ ਵੀ ਦੱਸ।
ਟਾਈਮ ਸਾਰਾ 24 ਘੰਟੇ ਮੈਂ ਉਰੀ ਆ।
ਠੀਕ ਹੈ।
ਕਿਸੇ ਨੂੰ ਹੈਰਾਨ ਨਹੀਂ ਕਰਨ ਦਿੰਦਾ। ਪਹਿਲਾਂ ਮੈਂ ਹੈਰਾਨ ਹੁੰਦਾ ਨਾ, ਮੈਂ ਉੱਥੇ ਬੈਠਾ ਸੀ ਟੌੜੇ, ਹੈਰਾਨ ਹੁੰਦੇ ਬੰਦੇ ਉੱਥੇ ਮੁੜ ਜਾਂਦੇ ਨੇ, ਕਿਹਾ ਵਿਚਾਰੇ ਉੱਥੇ ਜਾਂਦੇ ਨੇ ਮੇਰੇ ਕੋਲ। ਹੁਣ ਮੈਂ ਤਾਂ ਹੀ ਉੱਥੇ ਛੱਡਤਾ, ਮੈਂ ਉਰੇ ਤਾਂ ਹੀ ਬੈਠਦਾ ਹੁਣ ਵੀ ਕੋਈ ਬੰਦਾ ਵਾਪਸ ਨਾ ਮੁੜੇ। ਪਤਾ ਕਿੰਨਾ ਮਾੜਾ ਸਮਝਦਾ ਵੀ ਉਸ ਟਾਈਮ ਜੇ ਬੰਦਾ ਦੂਰ ਤੇ ਆਇਆ ਵਾ ਵਿਚਾਰਾ, ਕਹਿੰਦਾ ਵੀ ਉਰੇ ਹੈ ਨਹੀਂ, ਅਸੀਂ ਉਹਦੀ ਆਸ ਤੇ ਆਏ ਤੇ ਮੈਂ ਤਾਂ ਹੀ ਤੋਂ ਹਲਦਾ ਨਹੀਂ। ਮੈਨੂੰ ਇੱਥੇ ਤੱਕ ਬਾਗਲੇ ਚੁੰਗੀ ਦਾ ਮਗਰ ਜਿਹੜਾ ਟੱਲੀ ਖੜਕ ਦਿੰਦਾ ਕੋਈ ਨਾ ਕੋਈ, ਫਟਾਫਟ ਫੇਰ ਆਈਂਦਾ ਵੀ ਕਿਸੇ ਬੰਦਾ ਵਿਚਾਰਾ ਮੁੜ ਨਾ ਜਾਵੇ, ਇੰਨਾ ਦੁਖੀ ਹੋਇਆ ਪਾਉਂਦਾ।
ਜੀ ਜੀ
ਹਾਂ, ਮੈਂ ਤਾਂ ਹੀ ਉਰੇ ਅੱਡਾ ਬਣਾ ਲਿਆ ਆਪਣਾ ਹੁਣ ਇੱਕ ਤੋਂ।
ਠੀਕ ਹੈ, ਠੀਕ।
ਹਾਂ।
ਠੀਕ ਹੈ। ਹਾਂਜੀ, ਆਪਾਂ ਬਾਬਾ ਜੀ ਨਾਲ ਤਾਂ ਗੱਲਬਾਤ ਕਰ ਲਈ, ਇਹਨਾਂ ਨੇ ਤੁਹਾਨੂੰ ਐਡਰੈਸ ਵੀ ਦੱਸਤਾ। ਜੇਕਰ ਤੁਹਾਨੂੰ ਕੋਈ ਡਿਸਕ ਦੀ ਪ੍ਰੋਬਲਮ ਆ ਜਾਂ ਜੜ੍ਹਾਂ ਹੀ ਦਰਦ ਨਾਲ ਤੁਸੀਂ ਪੀੜਤ ਹੋ, ਤਾਂ ਬਾਬਾ ਜੀ ਨੂੰ ਆ ਕੇ ਮਿਲੋ। ਤਾਂ ਇਹ ਦਾਵਾ ਕਰਦੇ ਨੇ ਵੀ ਕੋਈ ਵੀ ਦਰਦ ਹੋਵੇ, ਅਸੀਂ ਉਹਦਾ ਚੁਟਕੀਆਂ 'ਚ, ਪਲਾਂ 'ਚ ਹੱਲ ਕਰ ਦਵਾਂਗੇ।